ਸੰਗਰੂਰ ਤੋਂ ਸਾਂਸਦ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਛੇਵੇਂ ਪਾਤਸ਼ਾਹ ਨੇ ਸਾਨੂੰ ਕਿਰਪਾਨ ਦੀ ਬਖਸ਼ਿਸ਼ ਕੀਤੀ ਸੀ। ਘੋੜਿਆਂ ਦੀ ਸਵਾਰੀ ਕਰਨ, ਕਲਗੀ ਸਜਾਉਣ, ਬਾਜ ਰੱਖਣ ਅਤੇ ਤਾਜ ਪਹਿਨਣ ਦੀ ਵਿਲੱਖਣ ਸ਼ਕਤੀ ਦੇ ਪ੍ਰਤੀਕ ਚਿੰਨ੍ਹ ਤੇ ਅਰਥ ਭਰਪੂਰ ਅਗਵਾਈ ਦਿੱਤੀ ਸੀ। ਪਰ ਦੁੱਖ ਅਤੇ ਅਫਸੋਸ ਹੈ ਕਿ ਪਿਛਲੀਆਂ ਅਸੈਂਬਲੀ ਚੋਣਾਂ ਸਮੇਂ ਸ੍ਰੀ ਸਾਹਿਬ ਸਿੱਖ ਕੌਮ ਨੇ ਵਿਸਾਰ ਦਿੱਤੀ ਅਤੇ ਬਿਨਾਂ ਕਿਸੇ ਨਿਸ਼ਾਨੇ ਤੋਂ ਝਾੜੂ ਚੁੱਕ ਲਿਆ। 1999 ਵਿੱਚ ਮੈਨੂੰ ਫਾਂਸੀ ਹੋਈ ਸੀ। ਤੁਸੀਂ ਸਾਰਿਆਂ ਨੇ ਵੋਟਾਂ ਪਾ ਕੇ ਮੈਨੂੰ ਐਮਪੀ ਬਣਾ ਦਿੱਤਾ। ਮੈਂ ਜਿੱਥੇ ਵੀ ਜਾਂਦਾ ਹਾਂ, ਉੱਥੇ ਗੌਰ ਨਾਲ ਦੇਖਦਾ ਹਾਂ ਕਿ ਕੀ ਕਰਦੇ ਹੋ ਤੇ ਕਿਵੇਂ ਰਹਿੰਦੇ ਹੋ। ਛੇਵੇਂ ਪਾਤਸ਼ਾਹੀ ਨੇ ਜੰਗਾਂ ਲੜੀਆਂ, ਮਹਾਰਾਜਾ ਰਣਜੀਤ ਸਿੰਘ ਨੇ ਜੰਗਾਂ ਲੜ ਕੇ ਰਾਜ ਭਾਗ ਕਾਇਮ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾਂ ਸਿੱਖ ਰਾਜ ਕਾਇਮ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨੇ ਜੋ ਸਰਕਾਰੀ ਜ਼ਮੀਨਾਂ ਜਾਇਦਾਦਾਂ ਸਨ, ਉਹਨਾਂ ਨੂੰ ਲੋੜਵੰਦ ਨੂੰ ਦੇ ਕੇ ਮਾਲਕ ਬਣਾਇਆ। ਜੋ ਐਮਪੀ ਹੁੰਦਾ ਉਹ ਮਾਲਕ ਨਹੀਂ, ਉਹ ਲੋਕਾਂ ਦਾ ਸੇਵਾਦਾਰ ਹੁੰਦਾ ਹੈ। ਪਿੰਡ ਤੋਂ ਜ਼ਿਲ੍ਹੇ ਤੱਕ, ਜ਼ਿਲ੍ਹੇ ਤੋਂ ਲੈ ਕੇ ਪੰਜਾਬ ਤੱਕ, ਪੰਜਾਬ ਤੋਂ ਲੈ ਕੇ ਦਿੱਲੀ ਤੱਕ ਸਭ ਗੱਲਾਂ ਤੇ ਕੰਮ ਕਰਨ ਦੀ ਜ਼ਿੰਮੇਵਾਰੀ ਹੁੰਦੀ ਹੈ। ਤੁਹਾਡਾ ਐਮਪੀ ਬਾਹਰਲੇ ਮੁਲਕਾਂ ਨਾਲ ਵੀ ਗੱਲ ਕਰਦਾ ਹੈ। ਐਮਪੀ ਹੋਣ ਦੇ ਨਾਤੇ ਸਰਕਾਰੀ ਖਰਚੇ 'ਚੋਂ ਬਾਹਰੋਂ ਮ੍ਰਿਤਕ ਦੇਹਾਂ ਇੱਥੇ ਮੰਗਵਾਈਆਂ ਜਾਂਦੀਆਂ ਨੇ, ਕਿਉਂਕਿ ਮੈਨੂੰ ਕਾਨੂੰਨ ਅਤੇ ਰਾਹ ਦਾ ਪਤਾ ਏ। ਹਜ਼ਾਰਾਂ ਹੀ ਬੱਚੇ ਪੱਕੇ ਕਰਵਾ ਦਿੱਤੇ। ਇਸ ਲਈ ਮੈਂ ਆਸ ਕਰਦਾ ਕਿ ਤੁਸੀਂ ਆਪਣੀ ਕੌਮੀਅਤ, ਧਰਮ, ਸੂਬੇ ਦੇ ਹਿੱਤਾਂ ਨੂੰ ਮੁੱਖ ਰੱਖੋਗੇ। Malerkotla Nawab Sher Muhammad Khan ਦੀ ਅਸੀਂ ਯਾਦਗਾਰ ਬਣਾਈ ਹੈ। ਸਾਡੇ ਮਲੇਰਕੋਟਲਾ ਦੇ ਪ੍ਰਧਾਨ ਹਰਦੇਵ ਸਿੰਘ ਪੱਪੂ ਜੋ ਇਹ ਸੇਵਾ ਨਿਭਾ ਰਹੇ ਨੇ, ਆਪਣੇ ਦਸਵੰਧ ਵਿੱਚੋਂ ਜੇਕਰ ਯੋਗਦਾਨ ਪਾਉਂਦੇ ਹੋਏ ਇਸ ਯਾਦਗਾਰ ਨੂੰ ਹੋਰ ਪ੍ਰਫੁੱਲਿਤ ਕਰਨ ਵਿੱਚ ਜ਼ਿੰਮੇਵਾਰੀ ਨਿਭਾਉਂਦੇ ਹੋ, ਤਾਂ ਇਹ ਇੱਕ ਸਾਡੀ ਕੌਮਾਂਤਰੀ ਪੱਧਰ ਦੀ ਅਮਾਨਤ ਬਣ ਜਾਵੇਗੀ ਅਤੇ ਜਦ ਵੀ ਮੁਸਲਿਮ ਤੇ ਅਰਬ ਮੁਲਕਾਂ ਵਿੱਚ ਸਿੱਖ ਜਾਣਗੇ, ਤਾਂ ਉੱਥੇ ਸ਼ੇਰ ਮੁਹੰਮਦ ਖਾਨ ਦੀ ਯਾਦਗਾਰ ਬਣਾਉਣ ਦੀ ਬਦੌਲਤ ਸਾਡਾ ਉਹਨਾਂ ਮੁਲਕਾਂ ਵਿੱਚ ਵੀ ਬਣਦਾ ਸਤਿਕਾਰ ਸਨਮਾਨ ਹੋਵੇਗਾ।